ਅੱਜ 46 ਦਿਨ ਦੇ ਵਿੱਚ ਅੰਦੋਲਨ ਜਿਹੜਾ ਉਹ ਪਹੁੰਚ ਗਿਆ ਖਨੌਰੀ ਸ਼ੰਭੂ ਡੱਬ ਵਾਲੀ ਲੱਗੇ ਹੋਏ ਮੋਰਚਿਆਂ ਦੇ ਵਿੱਚ ਸੰਗਤਾਂ ਚੜ੍ਹਦੀ ਕਰਾ ਦੇ ਵਿੱਚ ਪਰ ਸਰਕਾਰ ਬਖਲਾਅਤ ਦੇ ਵਿੱਚ ਵਾ ਜਿਵੇਂ ਸ਼ੁਭਕਰਨ ਦੀ ਅਸਤੀ ਕਲਸ ਪੂਰੇ ਦੇਸ਼ ਦੇ ਵਿੱਚ ਕੁਮ ਰਿਆ ਜਿਵੇਂ ਉਹਨਾਂ ਨੂੰ ਮਾਨ ਸਤਕਾਰ ਮਿਲ ਰਿਹਾ ਵਾ ਜੋ ਮਾਨ ਸਤਕਾਰ ਹਰਿਆਣੇ ਦੇ ਵਿੱਚ ਮਿਲਿਆ ਵਾ ਔਰ ਹਰਿਆਣੇ ਦੇ ਸੰਗਤਾਂ ਨੇ ਸੜਕਾਂ ਦੇ ਉੱਤੇ ਫੁੱਲਾਂ ਦੇ ਢੇਰ ਲਾ ਦਿੱਤੇ ਆ ਉਹਦੇ ਵਿੱਚੋਂ ਬਖਲਾਅਰ ਚ ਆ ਕੇ ਸਰਕਾਰ ਜਿਵੇਂ ਹਰਿਆਣਵੀ ਕਿਸਾਨਾਂ ਦੇ ਉੱਤੇ ਖੇਤੋ ਜ਼ਬਰਦਸਤ ਕਰਦਿਆਂ ਜ਼ਬਰ ਕਰਦਿਆਂ ਉਹਨਾਂ ਨੂੰ ਘਰਾ ਦੇ ਵਿੱਚੋਂ ਫਿਰ ਗ੍ਰਿਫਤਾਰ ਕੀਤਾ ਜਾ ਰਿਹਾ ਵਾ ਇਹਦੀ ਕਿਸਾਨ ਮਜ਼ਦੂਰ ਸ਼ਿਵਰਸ਼ ਕਮੇਟੀ ਪੰਜਾਬ ਵੱਲੋਂ ਸਖਤ ਸ਼ਬਦਾਂ ਵਿੱਚ ਨਿਖੇਦੀ ਕਰਦਿਆਂ ਇਹ ਕਹਿਣਾ ਚਾਹੁੰਦੇ ਸਰਕਾਰ ਨੂੰ ਕਿ ਲੋਕਤੰਤਰ ਦਾ ਗਲਾ ਕੁੱਟ ਕੇ ਤੁਸੀਂ ਸਾਡੇ ਆਰਾਮਾਂ ਦੇ ਵਿੱਚ ਕਿਲੇ ਠੋਕੇ ਆ ਕੰਧਾ ਕੱਢਿਆ ਵਾ ਬੈਰੀਕੇਡਿੰਗ ਕੀਤੀ ਆ ਔਰ ਲੋਕਤੰਤਰ ਦਾ ਗਲਾ ਕੁੱਟ ਕੇ ਆਪਣੇ ਲੋਕਾਂ ਦੇ ਉੱਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਵਾ ਕੀ ਜਿਹੜੇ ਸਾਡੇ ਮਾਰ ਦਿੱਤੇ ਆ ਉਹਨਾਂ ਨੂੰ ਰੋਣ ਵੀ ਨਹੀਂ ਦੇਣਾ ਐਸ ਕਰਕੇ ਕਹਿਣਾ ਚਾਹੁੰਦੇ ਆ ਕਿ ਸਰਕਾਰ ਨੂੰ ਜਲਦੀ ਤੋਂ ਜਲਦੀ ਆਪਣੀਆਂ ਫੋਰਸਾਂ ਨੂੰ ਵਜਤਾ ਦੇਣੇ ਚਾਹੀਦੇ ਆ ਕਿਉਂਕਿ ਜਿਹੜੀ ਮੋੜਾ ਮੰਡੀ ਸਾਡੀ 31 ਮਾਰਚ ਨੂੰ ਰੈਲੀ ਹੋ ਰਹੀ ਆ ਉਹ ਰੈਲੀ ਬਿਲਕੁਲ ਸ਼ਾਂਤਪਨ ਹੋਣੀ ਆ ਔਰ ਦੇਸ਼ ਦੇ ਲੋਕਾਂ ਨੂੰ ਇਕੱਤਰ ਕਰਨ ਵਾਸਤੇ ਹੋਣੀ ਆ ਕਿਉਂਕਿ ਏਕਾ ਤੇ ਸੰਘਰਸ਼ ਹਥਿਆਰ ਵੀ ਤੇ ਹੱਲ ਵੀ ਜਿਹੜਾ ਅਸੀਂ 13 ਸੂਤਰੀ ਮੰਗ ਪੱਤਰ ਦਿੱਤਾ ਵਾ ਉਹ ਦੇਸ਼ ਦੇ ਲੋਕਾਂ ਦਾ ਹੱਕ ਪੱਤਰ ਵਾ 140 ਕਰੋੜ ਭਾਰਤੀ ਲੋਕ ਪ੍ਰਧਾਨ ਮੰਤਰੀ ਦੇ ਮੂੰਹ ਵੱਲੇ ਦੇਖ ਰਹੇ ਆ ਕਿਉਂਕਿ ਪ੍ਰਧਾਨ ਮੰਤਰੀ ਕੱਲੇ ਅਡਾਨੀ ਬਾਨੀ ਦਾ ਨਿਕਾ ਪੂਰੇ ਦੇਸ਼ ਦਾ ਚੁਣਿਆ ਆ ਤੇ ਅੱਗੇ ਵੀ ਲੋਕ ਚੁਣਨ ਜਾ ਰਹੇ ਆ ਤੀਜੀ ਟਰਮ ਅੱਬ ਕੀ ਬਾਰ 400 ਪਾਰ ਇਹ ਤਾਂ ਨਾਰਾ ਮੋਦੀ ਦਾ ਠੀਕ ਆ ਪਰ ਅਬ ਕੀ ਵਾਰ ਕਿਸਾਨਾਂ ਦਾ ਬੁਰਾ ਹਾਲ ਮਜ਼ਦੂਰਾਂ ਦਾ ਬੁਰਾ ਹਾਲ ਛੋਟੇ ਦੁਕਾਨਦਾਰਾਂ ਦਾ ਛੋਟੇ ਵਪਾਰੀਆਂ ਦਾ ਬੁਰਾ ਹਾਲ ਤੇ ਸਾਰਾ ਕੁਝ ਜਿਹੜਾ ਵਾ ਉਹ ਮੋਦੀ ਦੇ ਨੇ ਅਡਾਨੀ-ਉਬਾਨੀ ਦੇ ਹਵਾਲੇ ਕਰਨ ਦੀ ਤਿਆਰੀ ਕੀਤੀ ਆ ਇਹ ਦੇਸ਼ ਬਰਦਾਸ਼ਤ ਨਹੀਂ ਕਰੂਗਾ ਅੱਜ 60 ਦਿਨ ਦੇ ਵਿੱਚ ਅੰਦੋਲਨ ਜਿਹੜਾ ਪਹੁੰਚ ਗਿਆ ਖਨੌਰੀ ਸ਼ੰਭੂ ਡੱਬ ਵਾਲੀ ਲੱਗੇ ਹੋਏ ਮੋਰਚਿਆਂ ਦੇ ਵਿੱਚ ਸੰਗਤਾਂ ਚੜ੍ਹਦੀ ਕਰਾ ਦੇ ਵਿੱਚ ਪਰ ਸਰਕਾਰ ਬੁਖਲਾਟ ਦੇ ਵਿੱਚ ਵਾ ਜਿਵੇਂ ਸ਼ੁਭ ਕਰਨ ਦੇ ਅਸਤੀਕਲਸ ਪੂਰੇ ਦੇਸ਼ ਦੇ ਵਿੱਚ ਕੁਮ ਰਿਆ ਜਿਵੇਂ ਉਹਨਾਂ ਨੂੰ ਮਾਨ ਸਤਕਾਰ ਮਿਲ ਰਿਹਾ ਵਾ ਜੋ ਮਾਨ ਸਤਕਾਰ ਹਰਿਆਣੇ ਦੇ ਵਿੱਚ ਮਿਲਿਆ ਵਾ ਔਰ ਹਰਿਆਣੇ ਦੇ ਸੰਗਤਾਂ ਨੇ ਸੜਕਾਂ ਦੇ ਉੱਤੇ ਫੁੱਲਾਂ ਦੇ ਢੇਰ ਲਾ ਦਿੱਤੇ ਆ ਉਹਦੇ ਵਿੱਚੋਂ ਬਖਲਾੜ ਛਾ ਕੇ ਸਰਕਾਰ ਜਿਵੇਂ ਹਰਿਆਣਵੀ ਕਿਸਾਨਾਂ ਦੇ ਉੱਤੇ ਫੇਰ ਤੋਂ ਜ਼ਬਰਦਸਤ ਕਰਦਿਆਂ ਜ਼ਬਰ ਕਰਦਿਆਂ ਉਹਨਾਂ ਨੂੰ ਘਰਾਂ ਦੇ ਵਿੱਚੋਂ ਫੇਰੋਂ ਗ੍ਰਿਫਤਾਰ ਕੀਤਾ ਜਾ ਰਿਹਾ ਵਾ ਇਹਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਿਆਂ ਇਹ ਕਹਿਣਾ ਚਾਹੁੰਦੇ ਸਰਕਾਰ ਨੂੰ ਕਿ ਲੋਕਤੰਤਰ ਦਾ ਗਲਾ ਕੁੱਟ ਕੇ ਤੁਸੀਂ ਸਾਡੇ ਆਰਾਮਾਂ ਦੇ ਵਿੱਚ ਕਿਲੇ ਠੋਕੇ ਆ ਕੰਧਾਂ ਕੱਢੀਆਂ ਵਾ ਬੈਰੀਕੇਡਿੰਗ ਕੀਤੀ ਆ ਔਰ ਲੋਕਤੰਤਰ ਦਾ ਗਲਾ ਕੁੱਟ ਕੇ ਆਪਣੇ ਲੋਕਾਂ ਦੇ ਉੱਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਵਾ ਕੀ ਜਿਹੜੇ ਸਾਡੇ ਮਾਰ ਦਿੱਤੇ ਆ ਉਹਨਾਂ ਨੂੰ ਰੋਣ ਵੀ ਨਹੀਂ ਦੇਣਾ ਐਸ ਕਰਕੇ ਕਹਿਣਾ ਚਾਹੁੰਦੇ ਆ ਕਿ ਸਰਕਾਰ ਨੂੰ ਜਲਦੀ ਤੋਂ ਜਲਦੀ ਆਪਣੀਆਂ ਫੋਰਸਾਂ ਨੂੰ ਵਾਹਿਤਾ ਦੇਣੇ ਚਾਹੀਦੇ ਆ ਕਿਉਂਕਿ ਜਿਹੜੀ ਮੋੜਾ ਮੰਡੀ ਸਾਡੀ 31 ਮਾਰਚ ਨੂੰ ਰੈਲੀ ਹੋ ਰਹੀ ਆ ਉਹ ਰੈਲੀ ਬਿਲਕੁਲ ਸ਼ਾਂਤ ਵੀ ਹੋਣੀ ਆ ਔਰ ਦੇਸ਼ ਦੇ ਲੋਕਾਂ ਨੂੰ ਇਕੱਤਰ ਕਰਨ ਵਾਸਤੇ ਹੋਣੀ ਆ ਕਿਉਂਕਿ ਏਕਾ ਤੇ ਸੰਘਰਸ਼ ਹਥਿਆਰ ਵੀ ਤੇ ਹੱਲ ਵੀ ਜਿਹੜਾ ਅਸੀਂ 13 ਸੂਤਰੀ ਮੰਗ ਪੱਤਰ ਦਿੱਤਾ ਵਾ ਉਹ ਦੇਸ਼ ਦੇ ਲੋਕਾਂ ਦਾ ਹੱਕ ਪੱਤਰ ਵਾ 140 ਕਰੋੜ ਭਾਰਤੀ ਲੋਕ ਪ੍ਰਧਾਨ ਮੰਤਰੀ ਦੇ ਮੂੰਹ ਵੱਲੇ ਦੇਖ ਰਹੇ ਆ ਕਿਉਂਕਿ ਪ੍ਰਧਾਨ ਮੰਤਰੀ ਕੱਲੇ ਅਡਾਨੀ ਬਾਨੀ ਦਾ ਨਿਕਾ ਪੂਰੇ ਦੇਸ਼ ਦਾ ਚੁਣਿਆ ਆ ਤੇ ਅੱਗੇ ਵੀ ਲੋਕ ਚੁਣਨ ਜਾ ਰਹੇ ਆ ਤੀਜੀ ਟਰਮ ਇਹ ਅਬ ਕੀ ਵਾਰ 400 ਪਾਰ ਇਹ ਤਾਂ ਨਾਰਾ મોદી ਦਾ ਠੀਕ ਵਾ ਪਰ ਅਬ ਕੀ ਵਾਰ ਕਿਸਾਨਾਂ ਦਾ ਬੁਰਾ ਹਾਲ ਮਜ਼ਦੂਰਾਂ ਦਾ ਬੁਰਾ ਹਾਲ ਛੋਟੇ ਦੁਕਾਨਦਾਰਾਂ ਦਾ ਛੋਟੇ ਵਪਾਰੀਆਂ ਦਾ ਬੁਰਾ ਹਾਲ ਤੇ ਸਾਰਾ ਕੁਝ ਜਿਹੜਾ ਵਾ ਉਹ મોદી ਦੇ ਨੇ ਅਡਾਨੀਓ ਪਾਨੀ ਦੇ ਹਵਾਲੇ ਕਰਨ ਦੀ ਤਿਆਰੀ ਕੀਤੀ ਆ ਇਹ ਦੇਸ਼ ਬਰਦਾਸ਼ਤ ਨਹੀਂ ਕਰੂਗਾ